Waheguru ji ਕਾ khalsa, waheguru ਜੀ ਕੀ ਫਤਿਹ।
ਤਿਲੰਗ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਦਿਨ ਕੁਝ ਸਿੱਖਾਂ ਨੇ ਇਹ ਉਪਰੋਕਤ ਜੋ ਪਿੱਛੇ ਅਸੀਂ ਕੱਲ੍ਹ ਦੀ ਵਿਚਾਰ ਵਿੱਚ ਪੜ੍ਹ ਕੇ ਆਏ ਹਾਂ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਇਹ ਵਾਲਾ ਸ਼ਬਦ ਪੜ੍ਹ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਬੇਨਤੀ ਕੀਤੀ ਕਿ ਮਹਾਰਾਜ ਜੀ, ਜੋ ਪਹਿਲੇ ਸਤਿਗੁਰਾਂ ਨੇ ਇਹ ਬਚਨ ਕਹੇ ਹਨ ਕਿ ਮੁਗਲ 78 ਵਿੱਚ ਹਿੰਦੁਸਤਾਨ ਆਉਣਗੇ, ਫਿਰ 1597 ਜਾਂ 1797 ਨੂੰ ਚਲੇ ਜਾਣਗੇ, ਭਾਵ ਉਹਨਾਂ ਦਾ ਰਾਜ ਨਸ਼ਟ ਹੋ ਜਾਵੇਗਾ। ਹੇ ਸਤਿਗੁਰੂ ਜੀ, ਕੀ ਇਹ ਸ਼ਰਾਪ ਨਹੀਂ ਹੈ? ਤਾਂ ਸੁਣ ਕੇ ਸਤਿਗੁਰਾਂ ਨੇ ਤਿਲੰਗ ਰਾਗ ਦੇ ਦੂਸਰੇ ਘਰ ਸੁਰਤਾਲ ਵਿੱਚ ਪਹਿਲਾਂ ਮੰਗਲ ਕਰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸਭ ਆਏ ਹੁਕਮ ਖਸਮਾਹ, ਹੁਕਮ ਸਭ ਵਰਤਨੀ। ਹੇ ਭਾਈ, ਸਤਿਗੁਰੂ ਜੀ ਨੇ ਕਿਸੇ ਨੂੰ ਸ਼ਰਾਪ ਨਹੀਂ ਦਿੱਤਾ, ਉਹਨਾਂ ਨੇ ਤਾਂ ਖਸਮ ਵਾਹਿਗੁਰੂ ਦੇ ਹੁਕਮ ਬਾਰੇ ਹੀ ਦਰਸਾਇਆ ਹੈ। ਫਿਰ ਸਾਰੇ ਜੀਵ ਜੰਤ ਖਸਮਾਹ ਮਾਲਕ ਵਾਹਿਗੁਰੂ ਦੇ ਹੁਕਮ ਵਿੱਚ ਹੀ ਸੰਸਾਰ ਅੰਦਰ ਆਏ ਹੋਏ ਹਨ ਤੇ ਸਾਰੀ ਸ੍ਰਿਸ਼ਟੀ ਹੁਕਮ ਵਿੱਚ ਹੀ ਵਰਤਨੀ ਵਰਤ ਰਹੀ ਹੈ। ਭਾਵ ਜੀਵਾਂ ਦੇ ਕਰਮਾਂ ਅਨੁਸਾਰ ਉਹਨਾਂ ਨੂੰ ਦੇਹਾਂ ਮਿਲੀਆਂ ਹਨ ਤੇ ਰਾਜਸੀ, ਤਾਮਸੀ, ਸਾਂਤਕੀ ਸੁਭਾਅ ਅਨੁਸਾਰ ਇਹਨਾਂ ਨੂੰ ਫਲ ਪ੍ਰਦਾਤਾ ਫਲ ਦਿੰਦਾ ਹੈ। ਸੱਚ ਸਾਹਿਬ ਸਾਚਾ ਖੇਲ ਸਭ ਹਰ ਧਨੀ। ਸਾਹਿਬ ਮਾਲਕ ਵਾਹਿਗੁਰੂ ਆਪ ਹੀ ਤਿੰਨੇ ਕਾਲ ਸੱਚ ਸਰੂਪ ਹੈ ਤੇ ਇਹ ਸੰਸਾਰ ਰੂਪੀ ਖੇਲ ਵੀ ਉਸ ਦੇ ਆਸਰੇ ਸੱਚਾ ਹੈ। ਉਸ ਹਰ ਪਰਮੇਸ਼ਰ ਸਾਰਿਆਂ ਦਾ ਉਹ ਧਨੀ ਸੁਆਮੀ ਹੈ। ਸਾਲਾਹਿ ਸੱਚ ਸਭ ਊਪਰ ਹਰ ਧਨੀ। ਹੇ ਭਾਈ, ਉਸ ਸੱਤ ਸਰੂਪ ਨੂੰ ਮਨ ਬਾਣੀ ਸਰੀਰ ਕਰਕੇ ਸਾਲਾਹਿ ਸਲਾਉਣਾ ਕਰੋ, ਜੋ ਹਰ ਪਰਮੇਸ਼ਰ ਨਿਸ਼ਚੈ ਕਰਕੇ ਸਾਰਿਆਂ ਉੱਤੇ ਹੁਕਮ ਚਲਾਉਣ ਵਾਲਾ ਧਨੀ ਮਾਲਕ ਹੈ, ਜੋ ਮਾਲਕ ਵਾਹਿਗੁਰੂ ਸਭਨਾਂ ਉੱਤੇ ਹੁਕਮ ਕਰਦਾ ਹੈ। ਜਿਸ ਨਾਹੀ ਕੋਇ ਸਰੀਕ, ਕਿਸ ਲੇਖੈ ਹਉ ਗਨੀ ਰਹਾਉ।
ਜਿਸ waheguru ਨਾਲ ਕੋਈ ਵੀ ਸ਼ਰੀਕਾ ਭਾਵ ਬਰਾਬਰੀ ਕਰਨ ਵਾਲਾ ਨਹੀਂ, ਉਹ ਅਸੀਂ ਕਿਸ ਪੀਰ ਪੈਗੰਬਰ ਨੂੰ ਲੇਖੇ ਵਿੱਚ ਗਿਣੀਏ ਕਿ ਫਲਾਣਾ ਉਸ waheguru ਦੇ ਤੁਲ ਹੈ, ਭਾਵ ਪਰਮੇਸ਼ਰ ਦੇ ਸਦਰਸ਼ ਕੋਈ ਵੀ ਨਹੀਂ ਹੈ। ਨਿਮਰਤਾ ਵਿੱਚ ਕਹਿੰਦੇ ਹਨ ਕਿ ਮੈਂ ਕਿਸ ਹਿਸਾਬ ਕਿਤਾਬ ਵਿੱਚ ਆਪਣੇ ਆਪ ਨੂੰ ਗਿਣਾਂ ਕਿ ਮੈਂ ਉਸ ਦੇ ਗੁਣ ਕਥਨ ਕਰ ਸਕਦਾ ਹਾਂ, ਭਾਵ ਨਹੀਂ ਕਰ ਸਕਦਾ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਅੱਗੇ ਕਿਰਪਾ ਕਰ ਰਹੇ ਆ। ਪੌਣ ਪਾਣੀ ਧਰਤੀ ਆਕਾਸ, ਘਰ ਮੰਦਰ ਹਰ ਬਨੀ। ਪੌਣ ਹਵਾ ਪਾਣੀ ਧਰਤੀ ਤੇ ਆਕਾਸ਼ ਅਗਨੀ ਆਦਿ ਤੱਤਾਂ ਦੁਆਰਾ ਇਹ ਸੰਸਾਰ ਰੂਪੀ ਮੰਦਰ ਪਰਮੇਸ਼ਰ ਨੇ ਆਪਣੇ ਰਹਿਣ ਵਾਸਤੇ ਘਰ ਬਣੀ ਬਣਾਇਆ ਹੋਇਆ। ਇਹ ਸਰੀਰ ਰੂਪੀ ਘਰ ਉਸ ਮੰਦਰ ਭਾਵ ਅਧਿਸ਼ਠਾਨ ਰੂਪੀ ਹਰੀ ਦੀ ਬਣੀ ਬਗੀਚੀ ਬਣੀ ਹੋਈ ਹੈ। ਵਿੱਚ ਵਰਤੈ ਨਾਨਕ ਆਪ, ਝੂਠ ਕਹੋ ਕਿਆ ਗਨੀ। ਪਾਤਸ਼ਾਹ ਫਰਮਾਉਂਦੇ ਹਨ ਕਿ ਆਪਣੀ ਬਣਾਈ ਹੋਈ ਰਚਨਾ ਵਿੱਚ ਉਹ ਪਰਮੇਸ਼ਰ ਆਪ ਹੀ ਵਰਤ ਰਿਹਾ ਹੈ। ਕਹੋ ਦੱਸੋ ਖਾਂ ਕਿ ਝੂਠ ਕੀ ਗਿਣਨਾ, ਵਿਚਾਰ ਨਾ ਕਰੀਏ। ਭਾਵ ਪਰਮੇਸ਼ਰ ਆਪ ਹੀ ਅਨੇਕਾਂ ਕੌਤਕ ਕਰਦਾ ਹੋਇਆ ਸਾਰੇ ਵਰਤ ਰਿਹਾ ਹੈ। ਤਿਲੰਗ ਮਹੱਲਾ ਚੌਥਾ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ, ਜੇਕਰ ਸਾਰੇ ਪਰਮੇਸ਼ਰ ਆਪ ਹੀ ਵਰਤ ਰਿਹਾ ਤਾਂ ਫਿਰ ਉਸ ਆਨੰਦ ਸਰੂਪ ਦੇ ਵਰਤਣ ਕਰਕੇ ਵੀ ਜੀਵ ਦੁਖੀ ਕਿਉਂ ਹੁੰਦੇ ਆ? ਗੁਰ ਉੱਤਰ ਦਿੰਦੇ ਆ, ਨਿਤ ਨਿਹਫਲ ਕਰਮ ਕਮਾਏ ਬਫਾਵੈ ਦੁਰਮਤੀਆ। ਹੇ ਭਾਈ, ਇਹ ਜੀਵ ਨਿਤਾ ਪ੍ਰਤੀ ਨਿਹਫਲ ਵਿਅਰਥ ਬੇਫਾਇਦਾ ਕਰਮਾਂ ਨੂੰ ਕਮਾਉਂਦਾ ਹੈ, ਫੇਰ ਦੁਰਮਤੀਆ ਖੋਟੀ ਮੱਤ ਵਾਲਾ ਬਫਾਵੈ ਹੰਕਾਰ ਕਰਕੇ ਫੁੱਲਦਾ ਰਹਿੰਦਾ ਹੈ। ਜਬ ਆਣੈ ਬਲਵੰਚ ਕਰ ਝੂਠ, ਤਬ ਜਾਣੈ ਜਗ ਜੀਤੀਆ। ਜਦੋਂ ਵਲ ਛਲ ਕਰਕੇ, ਵੰਚ ਠੱਗ ਕੇ, ਵਲਵੰਚ ਵਲ ਫਰੇਬ ਛਲ ਫਰੇਬ ਝੂਠ ਬੋਲ ਕਰਕੇ ਕੋਈ ਪਦਾਰਥ ਘਰ ਲੈ ਆਉਂਦਾ ਹੈ, ਕਿਸੇ ਨਾਲ ਧੋਖਾ ਕਰਕੇ ਤੇ ਝੂਠ ਬੋਲ ਕੇ ਜਦੋਂ ਘਰ ਆ ਜਾਂਦਾ, ਤਦੋਂ ਹੰਕਾਰ ਵਿੱਚ ਜਾਣਦਾ ਹੈ ਕਿ ਮੈਂ ਸੰਸਾਰ ਨੂੰ ਜਿੱਤ ਲਿਆ ਹੈ। ਐਸਾ ਬਾਜੀ ਸੈਸਾਰ ਨ ਚੇਤੈ ਹਰ ਨਾਮਾ। ਅਜਿਹਾ ਸੈਸਾਰ ਜਗਤ ਬਾਜੀਗਰ ਦੀ ਬਾਜੀ ਖੇਡਦੀ ਨਿਆਈ ਕੁਝ ਕੁ ਹੀ ਪਲਦਾ ਹੈ। ਭਾਵ ਪਰ ਜੀਵ ਫੇਰ ਵੀ ਪਰਮੇਸ਼ਰ ਦਾ ਨਾਮਾ ਨਾਮ ਚੇਤੇ ਯਾਦ ਹੀ ਨਹੀਂ ਕਰਦਾ। ਖਿਨ ਮਹਿ ਬਿਨਸੈ ਸਭ ਝੂਠ, ਮੇਰੇ ਮਨ ਧਿਆਇ ਰਾਮਾ ਰਹਾਉ।
ਇਹ ਸਭ ਸਾਰੀ ਝੂਠ ਝੂਠੀ ਸਮੱਗਰੀ ਇੱਕ ਖਿੰਨ ਭਰ ਦੇ ਵਿੱਚ ਹੀ ਨਾਸ਼ ਹੋ ਜਾਣ ਵਾਲੀ ਹੈ। ਆਪਣੇ ਮਨ ਨੂੰ ਸਿੱਖਿਆ ਦੇਈਏ ਕਿ ਹੇ ਮੇਰੇ ਮਨਾ, ਤੂੰ ਰਾਮਾ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਸਾ ਵੇਲਾ ਚਿਤ ਨ ਆਵੈ ਜਿਤ ਆਇ ਕੰਟਕ ਕਾਲ ਗਰਸੈ। ਅਗਿਆਨੀ ਜੀਵਾਂ ਤਾਈਂ ਸਾ ਉਹ ਵੇਲਾ ਸਮਾਂ ਚੇਤੇ ਨਹੀਂ ਆਉਂਦਾ ਜਿਸ ਸਮੇਂ ਕੰਟਕ ਦੁਖਦਾਈ ਕਾਲ ਆ ਕੇ ਗਰਸੈ ਗਰਸ ਪਕੜ ਲਵੇਗਾ। ਤਿਸ ਨਾਨਕ ਲਏ ਛਡਾਏ ਜਿਸ ਕਿਰਪਾ ਕਰ ਹਿਰਦੈ ਵਸੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਜੀਵ ਨੂੰ ਪ੍ਰਭੂ ਕਾਲ ਦੀ ਫਾਹੀ ਤੋਂ ਛੁਡਾ ਲੈਂਦਾ ਹੈ, ਜਿਸ ਉੱਪਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਹਿਰਦੈ ਮਨ ਵਿੱਚ ਵਸ ਜਾਂਦਾ ਹੈ। ਤਿਲੰਗ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਗੁਰਤਾ ਗੱਦੀ ਉੱਪਰ ਬਿਰਾਜਮਾਨ ਸਨ, ਉਸ ਵੇਲੇ ਦੂਰ ਦੁਰਾਡਿਓਂ ਸੰਗਤਾਂ ਚੱਲ ਕੇ ਦਰਸ਼ਨ ਕਰਨ ਲਈ ਆਉਂਦੀਆਂ। ਇੱਕ ਵਾਰੀ ਦੀ ਗੱਲ ਹੈ ਕਿ ਕਾਬਲ ਆਦਿ ਪੱਛਮ ਦੇ ਇਲਾਕੇ ਦੀ ਸੰਗਤ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਆ ਰਹੀ ਸੀ, ਤਾਂ ਰਸਤੇ ਵਿੱਚ ਅਟਕ ਦਰਿਆ ਉੱਪਰ ਇੱਕ ਆਲਮ ਨਾਮੇ ਮਲਾਹ ਰਹਿੰਦਾ ਸੀ, ਜੋ ਸਾਰੇ ਮਲਾਹਾਂ ਦਾ ਮੁਖੀ ਸੀ। ਇਹ ਰਾਤ ਸਮੇਂ ਮੁਸਾਫਰਾਂ ਨੂੰ ਲੁੱਟ ਲੈਂਦਾ ਸੀ। ਜਿਸ ਸਮੇਂ ਕਾਬਲ ਦੀ ਸੰਗਤ ਅਟਕ ਦਰਿਆ ਦੇ ਕਿਨਾਰੇ 'ਤੇ ਪਹੁੰਚੀ ਤਾਂ ਇਹ ਆਪਣੇ ਆਦਮੀਆਂ ਸਮੇਤ ਸੰਗਤ ਨੂੰ ਲੁੱਟਣ ਲੱਗਾ। ਤਦੋਂ ਇਹ ਸਾਰੇ ਅੰਨ੍ਹੇ ਹੋ ਗਏ ਤੇ ਆਲਮ ਸੰਗਤ ਦੇ ਚਰਨੀਂ ਢਹਿ ਪਿਆ ਅਤੇ ਬੇਨਤੀ ਕੀਤੀ ਕਿ ਸਾਨੂੰ ਮੁਆਫ ਕਰ ਦੇਵੋ। ਤਦੋਂ ਸੰਗਤ ਨੇ ਕਿਹਾ ਕਿ ਬਖਸ਼ਣਹਾਰ ਤਾਂ ਸਤਿਗੁਰੂ ਜੀ ਹਨ, ਜੇਕਰ ਤੂੰ ਇਹ ਲੁੱਟ ਖੋਹ ਤੇ ਚੋਰੀ ਦਾ ਕੰਮ ਛੱਡ ਕੇ ਗੁਰੂ ਦੀ ਸਿੱਖੀ ਧਾਰਨ ਕਰੇਗਾ ਤਾਂ ਅਸੀਂ ਤੇਰੀ ਬੇਨਤੀ ਗੁਰਾਂ ਦੇ ਚਰਨਾਂ ਵਿੱਚ ਕਰਾਂਗੇ। ਇਸ ਨੇ ਦੋਵੇਂ ਹੱਥ ਜੋੜ ਕੇ ਪ੍ਰਣ ਕੀਤਾ ਕਿ ਮੈਂ ਅੱਗੇ ਤੋਂ ਲੁੱਟ ਖੋਹ ਤੇ ਚੋਰੀ ਨਹੀਂ ਕਰਾਂਗਾ ਅਤੇ ਗੁਰੂ ਜੀ ਦੀ ਸਿੱਖੀ ਧਾਰਨ ਕਰਾਂਗਾ। ਫਿਰ ਸੰਗਤ ਨੇ ਰਲ ਕੇ ਗੁਰਾਂ ਦੇ ਭਾਵ ਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਤਾਂ ਸਭ ਦੀਆਂ ਅੱਖਾਂ ਦੀ ਜੋਤ ਵਾਪਸ ਆ ਗਈ। ਫਿਰ ਸੰਗਤ ਨਾਲ ਰਲ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਇਆ। ਸਤਿਗੁਰਾਂ ਦੇ ਦਰਸ਼ਨ ਕਰਕੇ ਚਰਨ ਫੜ ਲਏ ਅਤੇ ਬੇਨਤੀ ਕਰਨ ਲੱਗਾ ਕਿ ਮੈਨੂੰ ਬਖਸ਼ ਲਓ। ਤਦੋਂ ਮਹੱਲਾ ਪੰਜਵਾਂ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਤਿਲੰਗ ਰਾਗ ਅੰਦਰ ਪਹਿਲੇ ਘਰ ਸੁਰਤਾਲ ਵਿੱਚ ਪਹਿਲਾਂ ਮੰਗਲ ਕਰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਖਾਕ ਨੂਰ ਕਰਦੰ ਆਲਮ ਦੁਨੀਆਇ। ਹੇ ਆਲਮ, ਇਹ ਸਾਰੀ ਦੁਨੀਆ ਅਤੇ ਖਾਕ ਮਿੱਟੀ ਤੋਂ ਮਨੁੱਖ ਤੇ ਨੂਰ ਚਮਕ ਪ੍ਰਕਾਸ਼ ਵਾਲੇ ਦੇਵਤੇ, ਫਰਿਸ਼ਤੇ ਆਦਿ ਉਸ ਖੁਦਾ ਨੇ ਹੀ ਪੈਦਾ ਕਰਦੰ ਕਹੀਏ ਕੀਤੇ ਹਨ। ਆਲਮ ਕੁੱਲ ਸੰਸਾਰ ਦੀ ਦੁਨੀਆ, ਆਲਮ ਪਰਲੋਕ ਤੇ ਦੁਨਿਆਏ ਇਸ ਲੋਕ ਨੂੰ ਨੂਰ ਪ੍ਰਕਾਸ਼ ਰੂਪ ਚੇਤਨ ਪ੍ਰਭੂ ਨੇ ਖਾਕ ਭਾਵ ਮਾਇਆ ਨਾਲ ਰਚਨਾ ਕੀਤਾ ਹੈ। ਇਹ ਸਾਰੀ ਰਚਨਾ ਖਾਕ ਰੂਪ ਹੀ ਹੈ, ਭਾਵ ਜੜ ਮਾਇਆ ਨਾਲ ਸਾਰੀ ਸ੍ਰਿਸ਼ਟੀ ਬਣਾਉਣਾ ਕੀਤੀ ਹੈ ਅਤੇ ਪ੍ਰਕਾਸ਼ ਚੇਤਨ ਨੇ ਆਪ ਇਸ ਵਿੱਚ ਆਪਣਾ ਨੂਰ ਭਾਵ ਜਲਵਾ ਪਾਉਣਾ ਕੀਤਾ ਹੈ। ਹੇ ਆਲਮ, ਉਸ ਨੂਰ ਪ੍ਰਕਾਸ਼ ਰੂਪ ਪ੍ਰਭੂ ਨੇ ਸ਼ਬਦ, ਸਪਰਸ਼, ਰੂਪ, ਰਸ, ਗੰਧ ਆਦਿ ਸੂਖਮ ਤੱਤਾਂ ਤੋਂ ਸੂਖਮ ਸ੍ਰਿਸ਼ਟੀ ਅਤੇ ਖਾਕ ਮਿੱਟੀ ਆਦਿ ਪੰਜ ਸਥੂਲ ਤੱਤਾਂ ਤੋਂ ਸਥੂਲ ਸ੍ਰਿਸ਼ਟੀ ਰਚਨਾ ਕੀਤੀ ਹੈ। ਆਲਮ ਇਲਮ ਰੱਖਣ ਵਾਲੇ ਵਿਦਵਾਨ ਜਾਂ ਅਵਿਦਿਅਕ ਆਦਿ ਦੀ ਸ੍ਰਿਸ਼ਟੀ ਰਚੀ ਹੈ। ਅਸਮਾਨ ਜਿਮੀ ਦਰਖਤ ਆਬ ਪੈਦਾਇਸ ਖੁਦਾਏ। ਫਿਰ ਅਸਮਾਨ, ਆਕਾਸ਼, ਜਿਮੀ ਜ਼ਮੀਨ, ਪ੍ਰਿਥਵੀ, ਦਰਖਤ, ਬ੍ਰਿਛ ਤੇ ਆਬ ਪਾਣੀ ਆਦਿ ਦੀ ਖੁਦਾਏ ਖੁਦਾ ਨੇ ਪੈਦਾਇਸ਼ ਉਤਪਤੀ ਕੀਤੀ ਹੈ। ਜੋ ਪਾਣੀ ਦੀ ਨਿਆਈ ਸ਼ਾਂਤ ਰੂਪ, ਜਿਮੀ ਪ੍ਰਿਥਵੀ ਦੀ ਨਿਆਈ ਭੂਮਾ ਰੂਪ ਬ੍ਰਹਮ ਹੈ, ਉਹ ਦਰਖਤ ਦੀ ਨਿਆਈ ਜਿਤਨੇ ਵੀ ਆਕਾਰ ਦਿਸਦੇ ਆ, ਉਹਨਾਂ ਵਿੱਚ ਆਕਾਸ਼ ਦੀ ਨਿਆਈ ਵਿਆਪਕ ਹੋ ਰਿਹਾ ਹੈ। ਇਹ ਸਾਰੀ ਸ੍ਰਿਸ਼ਟੀ ਉਸ ਪਰਮੇਸ਼ਰ ਦੀ ਆਬ ਆਭਾ ਪ੍ਰਕਾਸ਼ ਚੇਤਨ ਸੱਤਾ ਕਰਕੇ ਚਮਕ ਰਹੀ ਹੈ। ਇਉਂ ਖੁਦਾਏ ਜੋ ਖੁਦ ਜੋ ਸਾਰਿਆਂ ਵਿੱਚ ਆਇਆ ਹੋਇਆ, ਉਸ ਵੱਲੋਂ ਸਾਰੀ ਪੈਦਾਇਸ਼ ਕੀਤੀ ਹੋਈ ਹੈ। ਬੰਦੇ ਚਸਮ ਦੀਦੰ ਫਨਾਏ। ਹੇ ਬੰਦੇ ਇਨਸਾਨ ਆਲਮ, ਜੋ ਵੀ ਇਹਨਾਂ ਸਥੂਲ ਚਸ਼ਮ ਨੇਤਰਾਂ ਨਾਲ ਦੀਦੰ ਦਿਸਦਾ ਹੈ, ਇਹ ਸਭ ਫਨਾਏ ਫਨਾ ਹੋ ਜਾਣ ਵਾਲਾ, ਨਾਸ਼ ਹੋ ਜਾਣ ਵਾਲਾ ਹੈ। ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਏ ਰਹਾਉ। ਇਹ ਸਭ ਦੁਨੀਆ ਸੰਸਾਰੀ ਜੀਵ ਝੂਠ ਬੋਲਣ ਰੂਪ ਮੁਰਦਾਰ ਅਪਵਿੱਤਰ ਨਖਿੱਧ ਚੀਜ਼ ਖੁਰਦਨੀ ਖਾ ਰਹੇ ਆ ਅਤੇ ਹਵਾਏ ਤ੍ਰਿਸ਼ਨਾ ਲਾਲਚ ਕਰਕੇ ਗਾਫਲ ਬੇਖਬਰ ਭੁੱਲੇ ਹੋਏ ਹਨ, ਪਰਮਾਦੀ ਹੋ ਰਹੇ ਹਨ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਅੱਗੇ ਕਿਰਪਾ ਕਰਦੇ ਹਨ। ਗੈਬਾਨ ਹੈਵਾਨ ਹਰਾਮ ਕੁਸਤਨੀ ਮੁਰਦਾਰ ਬਖੋਰਾਏ। ਸ੍ਰਿਸ਼ਟੀ ਦੇ ਜੀਵ ਗੈਬਾਨ ਗੁਪਤ ਰਹਿਣ ਵਾਲੇ ਭਾਵ ਭੂਤ ਨੇ, ਹੈਵਾਨ ਪਸ਼ੂਆਂ ਤਾਕਤਵਰ ਜਾਨਵਰਾਂ ਦੀ ਨਿਆਈ ਹੋ ਰਹੇ ਹਨ ਤੇ ਹਰਾਮ ਨਖਿੱਧ ਵਸਤੂਆਂ ਨੂੰ ਕੁਸਤਨੀ ਕੋਹ ਕੋਹ ਕੇ ਖਾ ਰਹੇ ਹਨ ਅਤੇ ਕੂੜ ਬੋਲਣ ਰੂਪ ਮੁਰਦਾਰ ਮਰੇ ਹੋਏ ਜੀਵਾਂ ਦੇ ਮਾਸ ਨੂੰ ਬਖੋ ਰਾਏ ਖਾਣ ਵਾਲੇ ਹੋ ਰਹੇ ਹਨ। ਦਿਲ ਕਬਜ਼ ਕਬਜ਼ਾ ਕਾਦਰੋ ਦੋਜਕ ਸਜਾਏ।
ਕਾਦਰੋ ਹੁੰਦਾ ਸ਼ਕਤੀਵਾਨ ਪਰਮੇਸ਼ਰ ਦੀ ਕਬਜ਼ਾ ਕਾਬੂ ਕਰਨ ਵਾਲੀ ਮਾਇਆ ਨੇ ਦਿਲ ਮਨ ਪਰਮੇਸ਼ਰ ਵੱਲੋਂ ਹਟਾ ਕੇ ਆਪਣੇ ਕਬਜ਼ੇ ਵਿੱਚ ਰੱਖਿਆ ਹੋਇਆ, ਜਿਸ ਕਰਕੇ ਜੀਵਾਂ ਨੂੰ ਦੋਜ਼ਖ ਨਰਕ ਵਿੱਚ ਪੈ ਕੇ ਸਜ਼ਾਏ ਸਜ਼ਾ ਭੋਗਣੀ ਪੈਂਦੀ ਹੈ। ਵਲੀ ਨਿਆਮਤ ਬਿਰਾਦਰਾ ਦਰਬਾਰ ਮਿਲਕ ਖਾਨਾਏ। ਨਿਆਮਤ ਹੁੰਦਾ ਬਖਸ਼ਿਸ਼ਾਂ ਪਦਾਰਥ ਦੇਣ ਵਾਲਾ, ਪਾਲਣ ਵਾਲਾ ਵਲੀ ਮਾਲਕ, ਪਿਤਾ ਬਿਰਾਦਰਾਂ ਭਰਾ, ਦਰਬਾਰ ਕਚਹਿਰੀਆਂ, ਮਿਲਕ ਜਾਗੀਰਦਾਰਾਂ, ਖਾਨਾਏ ਘਰ, ਇਸਤਰੀਆਂ ਆਦਿ ਜੋ ਵੀ ਹਨ। ਜਬ ਅਜ਼ਰਾਈਲ ਬਸਤਨੀ ਤਬ ਚੇਕਾਰੇ ਬਿਦਾਏ। ਪਾਤਸ਼ਾਹ ਫਰਮਾਉਂਦੇ, ਜਦੋਂ ਅਜ਼ਰਾਈਲ ਫਰਿਸ਼ਤਾ ਆ ਕੇ ਬਸਤਨੀ ਬੰਨੇਗਾ, ਤਬ ਤਦੋਂ ਇਹ ਪਰਿਵਾਰ ਵਾਲੇ ਸੰਬੰਧੀ ਪਦਾਰਥ ਆਦਿ ਤੇਰੇ ਚੇ ਕਹੀਏ ਕੀ ਕਾਰੇ ਕੰਮ ਆਉਣਗੇ। ਸਾਨੂੰ ਬਿਦਾਏ ਦੱਸਣਾ ਕਰ, ਤਦ ਤੇਰੀ ਬਿਦਾਏ ਬੁੜਬੁੜਾਹਟ ਕਿਸ ਕੰਮ ਹੈ, ਭਾਵ ਕਿਸੇ ਕੰਮ ਨਹੀਂ ਆਵੇਗੀ। ਹਵਾਲ ਮਾਲੂਮ ਕਰਦੰ ਪਾਕ ਅੱਲਾਹ। ਉਹ ਪਾਕ ਪਵਿੱਤਰ ਰੂਪ ਅੱਲਾਹ ਖੁਦਾ ਤੇਰੇ ਸਾਰੇ ਹਵਾਲ ਹਾਲ ਨੂੰ ਮਾਲੂਮ ਜਾਣਨਾ ਕਰਦਾ ਹੈ, ਭਾਵ ਸਾਰੀ ਹਾਲਤ ਨੂੰ ਜਾਣਨਾ ਕਰਦਾ ਹੈ। ਇਹ ਬਚਨ ਸੁਣ ਕੇ ਮਲਾਹ ਆਲਮ ਨੇ ਕਿਹਾ ਕਿ ਮਹਾਰਾਜ ਜੀ, ਫੇਰ ਛੁਟਕਾਰਾ ਕਿਵੇਂ ਹੋਵੇਗਾ? ਤਾਂ ਫਿਰ ਗੁਰ ਉੱਤਰ ਦਿੰਦੇ ਹਨ, ਬੁਗੋ ਨਾਨਕ ਅਰਦਾਸ ਪੇਸ ਦਰਵੇਸ ਬੰਦਾਹ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਆਲਮ, ਜੋ ਖੁਦਾ ਦੇ ਦਰਵੇਸ਼ ਫਕੀਰ ਬੰਦਾਹ ਲੋਕ ਹਨ, ਬੰਦੇ ਹਨ, ਜੋ ਫਕੀਰ ਲੋਕ ਗਿਆਨ ਰੂਪ ਦਰ ਅਵੇਸ, ਦਰ ਭਾਵ ਦੁਆਰੇ ਦੇ ਵਿੱਚ ਆਵੇਸ ਪ੍ਰਵੇਸ਼ ਹੋਏ ਦਰਵੇਸ਼ ਹਨ, ਉਹਨਾਂ ਦੇ ਪੇਸ ਅੱਗੇ ਅਰਦਾਸ ਬੇਨਤੀ ਬਗੋ ਹੁੰਦਾ ਕਥਨ ਕਰ। ਇਸ ਨੂੰ ਅਧਕ ਲਾ ਕੇ ਨਹੀਂ ਬੋਲਣਾ, ਬੁੱਗੋ ਨਹੀਂ ਬੋਲਣਾ। ਕਈ ਪੜ੍ਹਦੇ ਦੇਖੇ ਬੁੱਗੋ ਪੜ੍ਹੀ ਜਾਂਦੇ ਆ, ਬਗੋ ਪੋਲਾ ਭਾਵ ਕਥਨ ਕਰ। ਇਹ ਉਪਦੇਸ਼ ਸੁਣ ਕਰਕੇ ਭਾਈ ਆਲਮ ਸਤਿਗੁਰਾਂ ਦਾ ਸਿੱਖ ਬਣ ਗਿਆ ਸੀ। ਤਿਲੰਗ ਘਰ ਦੂਜਾ ਮਹੱਲਾ ਪੰਜਵਾ। ਤਿਲੰਗ ਰਾਗ ਵਿੱਚ ਦੂਸਰੇ ਘਰ ਸੁਰਤਾਲ ਦੇ ਇਸ ਸ਼ਬਦ ਵਿੱਚ ਪੰਜਵੇਂ ਪਾਤਸ਼ਾਹ ਜੀ ਵਾਹਿਗੁਰੂ ਦੇ ਸਨਮੁਖ ਬੇਨਤੀ ਕਰਦੇ ਹੋਏ ਅਤੇ ਸਭ ਕੁਝ ਉਸ ਦਾ ਹੀ ਕਥਨ ਕਰਦੇ ਹੋਏ ਉਪਦੇਸ਼ ਬਖਸ਼ਿਸ਼ ਕਰਦੇ ਹਨ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰਹਿ ਸੋ ਹੋਏ।
ਹੇ waheguru, ਤੇਰੇ ਤੋਂ ਬਗੈਰ ਸੰਸਾਰ ਵਿੱਚ ਹੋਰ ਕੋਈ ਵੀ ਦੂਸਰਾ ਸਮਰੱਥ ਨਹੀਂ ਹੈ। ਬ੍ਰਹਮਵੇਤਿਆਂ ਦੀ ਦ੍ਰਿਸ਼ਟੀ ਅੰਦਰ ਤੇਰੇ ਤੋਂ ਬਿਨਾਂ ਹੋਰ ਕੋਈ ਦੂਸਰਾ ਦੇਖਣ ਵਿੱਚ ਨਹੀਂ ਆਉਂਦਾ, ਭਾਵ ਉਹ ਸਭ ਥਾਈਂ ਤੇਰਾ ਸਰੂਪ ਹੀ ਵੇਖਦੇ ਹਨ। ਹੇ waheguru, ਤੂੰ ਹੀ ਸਭ ਕੁਝ ਕਰਤਾਰ ਰਚਣ ਵਾਲਾ ਹੈ। ਤੇਰੇ ਕਰ ਹੱਥਾਂ ਵਿੱਚ ਜੀਵਾਂ ਦੀ ਰੋਜੀ, ਉਮਰ, ਪਰਮਾਰਥ ਤੇ ਚੇਤਨ ਸੱਤਾ ਰੂਪੀ ਤਾਰ ਫੜੀ ਹੋਈ ਹੈ। ਜੋ ਕੁਝ ਤੂੰ ਕਰਦਾ ਉਹ ਕੁਝ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਹੇ waheguru, ਸਾਡੇ ਸਰੀਰ ਅੰਦਰ ਵੀ ਤੇਰਾ ਹੀ ਜ਼ੋਰ ਬਲ ਹੈ ਅਤੇ ਮਨ ਹਿਰਦੇ ਵਿੱਚ ਵੀ ਤੇਰੀ ਹੀ ਟੇਕ ਓਟ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ waheguru, ਅਸੀਂ ਤਾਂ ਏਕ ਇੱਕ ਤੇਰੇ ਨਾਮ ਤਾਈਂ ਹੀ ਹਮੇਸ਼ਾ ਹਮੇਸ਼ਾ ਜਪਦੇ ਹਾਂ। ਸਭ ਊਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੇ ਦਾਤਾਰ ਦਾਨੀ ਪਾਰ ਬ੍ਰਹਮ ਪਰਮੇਸ਼ਰ, ਤੂੰ ਸਭ ਸਾਰੇ ਦੇਵੀ ਦੇਵਤਿਆਂ ਪੈਗੰਬਰਾਂ ਆਦਿ ਨਾਲੋਂ ਉੱਪਰ ਕਹੀਏ ਉੱਤੇ ਭਾਵ ਸ੍ਰੇਸ਼ਟ ਤੇ ਸਮਰੱਥ ਹੈ, ਸਾਰਿਆਂ ਉੱਪਰ ਹੁਕਮ ਕਰਨ ਵਾਲਾ ਹੈ ਅਤੇ ਪਾਰ ਬ੍ਰਹਮ ਪਾਰ ਪਰਾ ਰੂਪ ਤੇ ਬ੍ਰਹਮ ਵਿਆਪਕ ਸਰੂਪ ਹੈ ਅਤੇ ਸਭਨਾਂ ਨੂੰ ਰੋਜੀ ਦੇਣ ਵਾਲਾ ਦਾਤਾ ਹੈ। ਸਾਨੂੰ ਤਾਂ ਮਨ ਵਿੱਚ ਤੇਰੀ ਹੀ ਟੇਕ ਓਟ ਹੈ ਤੇ ਸਰੀਰ ਕਰਕੇ ਵੀ ਇੱਕ ਤੇਰਾ ਹੀ ਆਧਾਰ ਆਸਰਾ ਹੈ। ਇਸ ਲੋਕ ਵਿੱਚ ਤੇਰੀ ਹੀ ਓਟ ਹੈ ਅਤੇ ਪਰਲੋਕ ਵਿੱਚ ਵੀ ਤੇਰਾ ਹੀ ਆਸਰਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਪਾਵਨ ਕਿਰਪਾ ਕਰ ਰਹੇ ਹਨ। ਹੈ ਤੂੰ ਹੈ ਤੂੰ ਹੋਵਨਹਾਰ, ਅਗਮ ਅਗਾਧ ਊਚ ਅਪਾਰ। ਹੇ waheguru, ਤੂੰ ਹੁਣ ਹੈ ਵਰਤਮਾਨ ਸਮੇਂ ਵਿੱਚ ਵੀ ਵਿਆਪਕ ਹੈ, ਪਿੱਛੇ ਭੂਤਕਾਲ ਵਿੱਚ ਵੀ ਕੇਵਲ ਤੂੰ ਹੀ ਵਿਆਪਕ ਸੀ ਅਤੇ ਤੂੰ ਹੀ ਭਵਿੱਖਤ ਕਾਲ ਵਿੱਚ ਵਿਆਪਕ ਹੋਣ ਵਾਲਾ ਹੋਵੇਂਗਾ। ਮਨ ਬਾਣੀ ਕਰਕੇ ਅਗੰਮਤਾ ਤੋਂ ਰਹਿਤ ਅਗਾਧ ਡੂੰਘਾ ਹੈ, ਤਿੰਨਾਂ ਗੁਣਾਂ ਤੋਂ ਅਤੀਤ ਰੂਪ ਊਚ ਉੱਚਾ ਤੇ ਪ੍ਰਕਿਰਤੀ ਦੇ ਆਪਾਰ ਪਾਰਾਵਾਰ ਤੋਂ ਰਹਿਤ ਹੈ। ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਹੇ waheguru, ਜਿਹੜੇ ਵੀ ਤੈਨੂੰ ਸੇਵਨਾ ਕਰਦੇ ਆ ਉਹਨਾਂ ਨੂੰ ਜਮਦੂਤਾਂ ਆਦਿ ਦਾ ਡਰ, ਜੰਮਣ ਮਰਨ ਦਾ ਦੁੱਖ ਨਹੀਂ ਵਿਆਪਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਤੇਰੇ ਗੁਣਾਂ ਨੂੰ ਗਾਹੇ ਕਹੀਏ ਗਾਇਨ ਕੀਤਾ ਜਾ ਸਕਦਾ ਹੈ। ਤੇਰੀ ਪ੍ਰਾਪਤੀ ਕਰਾਉਣ ਵਾਲੇ ਸ਼ੁਭ ਗੁਣਾਂ ਨੂੰ ਗਾਹੇ ਗ੍ਰਹਿਣ ਕਰ ਸਕੀਦਾ ਹੈ। ਗੁਣ ਵਿਸ਼ਿਆਂ ਨੂੰ ਗਾਹੇ ਗਾਹ ਭਾਵ ਦਬਾ ਲਈਦਾ ਹੈ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ।
ਜਿਹੜਾ ਕੁਝ ਵੀ ਪਸਾਰਾ ਦਿਸ ਰਿਹਾ, ਉਹ ਤੇਰਾ ਹੀ ਰੂਪ ਸਰੂਪ ਸਾਨੂੰ ਭਾਸਦਾ ਹੈ। ਹੇ ਗੋਵਿੰਦ ਪਰਮੇਸ਼ਰ, ਤੂੰ ਸ਼ੁਭ ਗੁਣਾਂ ਦਾ ਨਿਧਾਨ ਖਜ਼ਾਨਾ ਅਤੇ ਅਨੂਪ ਉਪਮਾ ਤੋਂ ਰਹਿਤ ਹੈ। ਤੂੰ ਗੁਣਾਂ ਦਾ ਨਿਧਾਨ ਸਮੁੰਦਰ ਹੈ। ਗੋਵਿੰਦ ਗੋ ਬਾਣੀ ਕਰਕੇ ਵਿੰਦ ਲੱਭਿਆ ਜਾਣ ਵਾਲਾ ਹੈ। ਗੋ ਗਿਆਨ ਕਰਕੇ ਵਿੰਦ ਪ੍ਰਾਪਤ ਹੋਣ ਯੋਗ ਅਤੇ ਅਨੂਪ ਉਪਮਾ ਤੋਂ ਰਹਿਤ ਹੈ। ਸਿਮਰ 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 ਜਨ ਸੋਇ, ਨਾਨਕ ਕਰਮ ਪ੍ਰਾਪਤ ਹੋਏ। ਹੇ ਸਿਮਰ ਸਿਮਰਨੇ ਜੋਗ ਵਾਹਿਗੁਰੂ, ਤੇਰੇ ਸਿਮਰ ਸਿਮਰਨ ਨੂੰ ਸੋਏ ਉਹ ਜਨ ਪੁਰਸ਼ ਹੀ ਸਿਮਰਦਾ ਹੈ। ਮਨ ਬਾਣੀ ਸਰੀਰ ਕਰਕੇ ਉਹ ਹੀ ਸਿਮਰਦਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਨੂੰ ਗੁਰਾਂ ਦੀ ਕਰਮ ਕਿਰਪਾ ਦੁਆਰਾ ਤੇਰਾ ਸਿਮਰਨ ਕਰਨਾ ਪ੍ਰਾਪਤ ਹੁੰਦਾ ਹੈ, ਨਿਸ਼ਕਾਮ ਕਰਮਾਂ ਵਾਲੇ ਨੂੰ ਹੀ ਤੇਰਾ ਸਿਮਰਨ ਪ੍ਰਾਪਤ ਹੁੰਦਾ ਹੈ। ਜਿਨ ਜਪਿਆ ਤਿਸ ਕਉ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਜਿਸ ਗੁਰਮੁਖ ਜਨ ਨੇ ਤੇਰੇ ਨਾਮ ਨੂੰ ਜਪਣਾ ਕੀਤਾ ਹੈ, ਉਸ ਦੇ ਤਾਈਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ। ਤਿਸ ਉਸ ਦੇ ਸੰਗ ਨਾਲ ਮਿਲ ਕੇ, ਭਾਵ ਉਸ ਦੀ ਸੰਗਤ ਕਰਕੇ ਸਾਰਾ ਸੰਸਾਰ ਜਗਤ ਹੀ ਤਰ ਜਾਂਦਾ ਹੈ, ਵਾ ਸੰਸਾਰ ਤੋਂ ਤਰ ਜਾਈਦਾ ਹੈ। ਕਹੁ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਧੂਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ ਪਰਮੇਸ਼ਰ, ਸਾਡੀ ਇਹ ਲੋਚਾ ਇੱਛਾ ਪੂਰਨ ਕਰੋ। ਅਸੀਂ ਸੰਤ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਚਰਨ ਧੂੜੀ ਭਾਵ ਖਾਕ ਬਾਛੋ ਚਾਹੁੰਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।